ਅਸਲਾਮ ਅਲੈਕੁਮ ਵੀਵਰ, ਮੈਂ ਹਾਂ ਯਾਸਰ ਸੰਧੂ ਔਰ ਤੁਸੀਂ ਵੇਖ ਰਹੇ ਹੋ Sandhu Vlog YouTube channel। ਮੈਂ ਅੱਜ ਮੌਜੂਦ ਹਾਂ ਅਲ ਅਜ਼ੀਜ਼ ਡੇਅਰੀ ਫਾਰਮ ਦੇ। ਅਲ ਅਜ਼ੀਜ਼ ਡੇਅਰੀ ਫਾਰਮ ਦੇ ਓਨਰ ਮੇਰੇ ਨਾਲ ਬਾਈ ਵਕਾਸ ਇਹ ਮੌਜੂਦ ਨੇ। ਪਹਿਲੇ ਛੋਟੇ ਛੋਟੇ ਵਲੌਗ ਦੇ ਵਿੱਚ ਤਾਂ ਤੁਸੀਂ ਦੇਖਦੇ ਰਹਿੰਦੇ ਹੋ, ਅੱਜ ਪ੍ਰੋਪਰ ਤਾਰਫ ਕਰਾਉਣ ਦਾ ਮਕਸਦ ਇਹ ਹੈ, ਵਲੌਗ ਦੇ ਵਿੱਚ ਤੁਹਾਨੂੰ ਪ੍ਰੋਪਰ ਡੇਅਰੀ ਫਾਰਮ ਦਾ ਮੈਂ ਛੋਟਾ ਜਿਹਾ ਵਿਜ਼ਿਟ ਕਰਾਉਣਾ ਚਾਹੁੰਦਾ ਹਾਂ। ਇੱਕ ਬਹੁਤ ਹੀ ਪਿਆਰੀ ਚੀਜ਼ ਆ ਜਿਹੜਾ ਮਕਸਦ ਅਸਲ ਮੇਨ ਵਲੌਗ ਬਣਾਉਣ ਦਾ ਹੈ। ਬਾਕੀ ਡੇਅਰੀ ਫਾਰਮ ਸਾਰੇ ਦੋਸਤ ਅੱਜ ਕੱਲ੍ਹ ਹਰ ਬੰਦੇ ਨੇ ਬਣਾਏ ਹੋਏ ਨੇ ਬੜੇ ਅੱਛੇ ਅੱਛੇ। ਇੱਕ ਤਾਂ ਜਿਹੜੀ ਮੈਂ ਆਪਣੀ ਤਰਫੋਂ ਤਾਰੀਫ ਕਰਾਂਗਾ ਅਲ ਅਜ਼ੀਜ਼ ਡੇਅਰੀ ਫਾਰਮ ਤੇ, ਜਦੋਂ ਵੀ ਆਏ ਆ ਨਾ ਇੱਥੇ ਮਾਸ਼ਾਅੱਲਾ ਸਫਾਈ ਦੇਖੀਏ, ਇਹਨਾਂ ਬੰਦਿਆਂ ਦਾ ਕੰਮ ਦੇਖਿਆ, ਬੜਾ ਕਮਾਲ ਹੁੰਦਾ ਹੈ।
ਆ ਰਾਤ ਇੱਥੇ ਰਹੀਆਂ ਗਾਵਾਂ, ਦਿਖਾ ਇੱਧਰ।
ਠੀਕ ਹੈ ਜੀ, ਇੱਧਰ ਇੱਧਰ ਦਿਖਾਓ ਜੀ, ਇਹ ਫੋਕਸ ਕਰੋ।
ਆਹ ਰਾਤ ਇੱਥੇ ਗਾਵਾਂ ਰਹੀਆਂ, ਹੁਣ ਦਿਨੇ ਉੱਥੇ ਰਹੀਆਂ, ਉੱਥੇ ਹੁਣ ਧੁਆਈ ਹੋ ਜਾਣੀ ਆ, ਬਰਾਮਦਿਆਂ ਦੀ ਹੋ ਜਾਣੀ ਐਨ ਸਾਰਿਆਂ ਦੀ।
ਹਾਂ, ਇਹਨਾਂ ਦਾ ਕੰਮ ਬੜਾ ਅੱਛਾ ਜੀ। ਅੱਛਾ, ਮੇਨ ਚੀਜ਼ ਜਿਹੜੇ ਮੁੱਦੇ ਤੋਂ ਸ਼ੁਰੂ ਕਰਨਾ ਨਾ, ਜਿਹੜਾ ਪੁਆਇੰਟ ਆ ਦੇਖਣ ਦਾ, ਉਹ ਹੈਗਾ ਕੂਲਰ। ਇਹਨਾਂ ਨੇ ਵਾਟਰ ਕੂਲਰ ਬਣਾਏ ਹੋਏ ਨੇ, ਲੋਕ ਸ਼ਾਵਰ ਲਾਉਂਦੇ ਨੇ, ਇਹਨਾਂ ਨੇ ਸ਼ਾਵਰ ਸ਼ਾਵਰ ਵੀ ਲਗਾਏ ਨੇ, ਚਲਾਉਂਦੇ ਨੇ।
ਸ਼ਾਵਰ ਲਾਏ ਲੇਕਿਨ ਅਸੀਂ ਉਹਨਾਂ ਨੂੰ ਫਲਾਪ ਕਰਤਾ, ਸਾਡੀਆਂ ਗਾਵਾਂ ਨੇ ਕਰਤਾ ਭਾਈ।
ਅੱਛਾ ਵਕਾਸ ਭਾਈ, ਇਹ ਆਓ ਜ਼ਰਾ ਸਾਨੂੰ ਦੱਸੋ ਵੀ ਕੂਲਰ ਦੇ ਮੁਤਲਕ ਸਾਨੂੰ ਦੱਸੋ ਵੀ ਇਹ ਕਿੱਦਾਂ ਤੁਹਾਨੂੰ ਸ਼ੌਕ ਪੈਦਾ ਹੋਇਆ ਤੇ ਇਹਦੀ ਕੀ ਟੈਕਨੀਕ ਆ?
ਭਾਈ ਇਹ ਅਸੀਂ ਨਾ ਕੰਟਰੋਲ ਸ਼ੈੱਡ ਜੋ ਆਪਣਾ ਸੀਗਾ ਤੇ ਸ਼ੁਰੂ ਸ਼ੁਰੂ 'ਚ ਜਦੋਂ ਸ਼ੈੱਡ ਬਣਾਇਆ ਨਾ ਜੀ, ਤੇ ਆ ਮੇਰੇ ਕੋਲ ਪੱਖੇ ਪਏ ਸੀ ਬਾਕਸਾਂ ਨੇ, ਇੱਕ ਅੰਦਰ ਲੱਗਿਆ, ਇੱਕ ਇਹ ਲੱਗਿਆ, ਮੈਂ ਉਹ ਤੇ ਕੂਲਰ ਲਾਤਾ।
ਹੂੰ ਅੱਛਾ, ਹਾਂ, ਅੱਛਾ, ਉਹ ਕੂਲਰ ਲੱਗਾ ਆ, ਅੱਗੇ ਆ ਕੇ ਜ਼ੂਮ ਇਨ ਕਰਕੇ ਦਿਖਾਇਆ ਕਰਨਾ।
ਤੁਸੀਂ ਸਾਡੇ ਦੇਖ ਲਓ ਵੀ ਸ਼ਾਵਰਾਂ ਦੀ ਹਾਲਤ ਆ। ਹਾਂਜੀ, ਵੀ ਸ਼ਾਵਰਾਂ ਦੀ ਹਾਲਤ ਆ, ਸ਼ਾਵਰਾਂ ਦੀ ਹਾਲਤ ਆ ਵੀ ਅਸੀਂ ਕਦੀ ਚਲਾਏ ਨਹੀਂ, ਵੀ ਅਸੀਂ ਕੂਲਰ ਸਵੇਰ ਨੂੰ ਚਲਾ ਦਈਦਾ, ਗਾਵਾਂ ਸਕੂਨ ਨਾਲ ਬੈਠੀਆਂ ਰਹਿੰਦੀਆਂ।
ਸ਼ਾਵਰ ਵੀ ਲੱਗੇ ਆ।
ਹਾਂਜੀ, ਸ਼ਾਵਰ ਵੀ ਲੱਗੇ ਲੇਕਿਨ ਅੱਜ ਤੱਕ ਨਹੀਂ ਚਲਾਏ ਸ਼ਾਵਰ, ਉਹ ਕਦੀ ਨਹੀਂ ਚਲਾਏ।
ਅੱਛਾ, ਹੂੰ
ਸ਼ਾਮ ਨੂੰ ਉਹਦਾ ਮਸਲਾ ਇਹ ਬਣ ਗਿਆ ਵੀ ਇੱਕ ਉਦੋਂ ਜਿਹੜਾ ਨਾ ਪ੍ਰੋਪਰ ਪ੍ਰੋਫੈਸ਼ਨਲ ਨਹੀਂ ਸੀਗਾ, ਐਵੇਂ ਐਵੇਂ ਹੀ ਜਿਹੜਾ ਗਾਵਾਂ ਰੱਖ ਲਈਆਂ ਵੀ ਚਲੋ ਨਾਲ ਕੰਟਰੋਲ ਸ਼ੈੱਡ ਚਲਾ ਰਹੇ ਸੀਗੇ ਤੇ ਨਾਲ ਇਹ ਵੀ ਚੱਲਦਾ ਰਹੇਗਾ।
ਹਾਂ,
ਉਹ ਆਸਤਾ ਆਸਤਾ ਮਾਸ਼ਾਅੱਲਾ ਜਿਹੜਾ ਨਾ ਜੋ ਆਪਣੀ ਜਿਹੜੀ ਘਰ ਦੀ ਬਰੀਡ ਹੀ ਹੋ ਗਈ। ਤਿੰਨ ਕੁ ਗਾਵਾਂ ਮੇਰੇ ਕੋਲ ਬਾਹਰ ਦੀਆਂ, ਮੇਰੇ ਦੋਸਤ ਦੇ ਫਾਰਮ ਦੀਆਂ ਵਾ, ਆਸਟ੍ਰੇਲੀਆ ਇੰਪੋਰਟ ਦੇ ਗਾਂ ਵਾ।
ਅੱਛਾ, ਹੂੰ
ਬਾਕੀ ਜਿੰਨੀ ਹੈਗੇ ਨੇ ਮੇਰੇ ਕੋਲ ਚਾਲੀ ਉਨਤਾਲੀ ਜਾਨਵਰ ਆ, ਇਹ ਸਾਰੇ ਆਪਣੇ, ਯਾਨੀ ਕਿ ਤਿੰਨ ਵਿੱਚੋਂ ਕੱਢ ਦੋ ਤੇ ਛੱਤੀ ਆਪਣੇ ਆਪ ਦੀ ਬਰੀਡ, ਸਾਰੀ ਬਰੀਡ ਆਪਣੀ, ਯਾਨੀ ਕਿ ਇੱਕ ਗਾਂ ਆਇਆ ਵਾ, ਇੱਕ ਉਹ ਪਰੇ ਖੜੀ ਹੈ, ਤਿੰਨ ਗਾਵਾਂ ਯਾਨੀ ਕਿ ਟੋਟਲ ਬਾਹਰਲੀਆਂ ਵਾ ਆਪਣੇ ਕੋਲ, ਬਾਹਰਲੇ ਫਾਰਮ ਦੀਆਂ, ਬਾਕੀ ਕੋਈ ਵੀ ਨਹੀਂ।
ਹੂੰ ਇਹ ਇੱਥੋਂ ਹੀ ਨੇ ਸਾਰੇ। ਹੂੰ ਅੱਛਾ,
ਬਾਕੀ ਉਹ ਜਿੰਨੀਆਂ ਵੱਛੀਆਂ ਵੱਛੇ ਉਨਤਾਲੀ ਜਾਨਵਰ ਆ ਸਾਰੇ ਆਪਣੇ ਇੱਥੋਂ ਦੇ। ਗਾਂ ਗਾਵਾਂ ਮਾਸ਼ਾਅੱਲਾ ਸੂਣ ਵਾਲੀਆਂ, ਦੁੱਧ ਦੀ ਐਵਰੇਜ ਚੰਗੀ ਦੇ ਰਹੀਆਂ।
ਸਹੀ ਆ।
ਇਹ ਨਾ ਫਿਰ ਜਾਨਵਰ ਮਾਸ਼ਾਅੱਲਾ ਵੱਧ ਗਏ, ਇਹ 'ਚ ਪੂਰੇ ਨਹੀਂ ਆਉਂਦੇ ਸੀ। ਉੱਨੀ ਜਿਹੜਾ ਨਾ ਵੀਹ ਗਾਵਾਂ ਸੀ ਜਦੋਂ ਬਣਦੇ ਸੀ ਇਹਨਾਂ ਦੇ ਵਿੱਚ ਦੁਪਹਿਰ ਨੂੰ, ਤੇ ਫਿਰ ਉਹ ਪੱਕੇ ਤੇ ਬਹਿ ਕੇ ਨਾ ਜਾਨਵਰਾਂ ਨੂੰ ਸਾੜੂ ਆਉਂਦਾ।
ਹੂੰ ਅੱਛਾ,
ਇੱਕ ਦੋ ਗਾਵਾਂ ਨੂੰ ਸਾੜੂ ਦੀ ਸ਼ਿਕਾਇਤ ਆਈ, ਉਹ ਡਾਕਟਰ ਸਾਹਿਬ ਨਾਲ ਮਸ਼ਵਰਾ ਕੀਤਾ, ਉਹਨੇ ਕਿਹਾ ਯਾਰ ਇਹ ਕੱਚੇ ਤੇ ਜਿਹੜਾ ਨਾ ਕੱਚੇ ਵਾਲਾ ਸਿਸਟਮ ਬਣਾਓ ਤੇ ਤੁਹਾਡੀ ਜਗ੍ਹਾ ਥੋੜ੍ਹੀ, ਤੁਸੀਂ ਫਾਰਮ ਵਧਾਓ।
ਇੱਧਰ ਜਾਓ। ਹੂੰ ਅੱਛਾ,
ਫਾਰਮ ਵਧਾਉਣ ਦਾ ਪਲਾਨ ਬਣ ਗਿਆ ਇਹਦੇ ਅੱਗੇ।
ਹੂੰ
ਪਹਿਲਾਂ ਅਸੀਂ ਇਹ ਖੁਰਲੀ ਬਣਾ ਲਈ, ਇਹ ਖੁਰਲੀ ਦਿਖਾ, ਇਹ ਖੁਰਲੀ ਪਹਿਲਾਂ ਬਣਾ ਲਈ ਵੀ ਇੱਧਰ ਕੱਚਾ ਰਹੇਗਾ। ਫਿਰ ਸਾਡਾ ਪਲਾਨ ਚੇਂਜ ਹੋ ਗਿਆ, ਅਸੀਂ ਇਹ ਫਾਰਮ ਬਣਾ ਤਾ ਪੱਚੀ ਦਰਬੇ ਪੰਜਾਹ ਦਾ।
ਅੱਛਾ ਅੱਛਾ,
ਜਦੋਂ ਪੱਚੀ ਦਰਬੇ ਪੰਜਾਹ ਦਾ ਯਾਸਰ ਭਾਈ ਬਣਾ ਤਾ ਤੇ ਅਸੀਂ ਇਹਦੇ ਵਿੱਚ ਉਹ ਕੱਚੀ ਜਗ੍ਹਾ ਉਹ ਬਣਾ ਤੇ ਜਿਹੜੇ ਨਾ ਕੱਲੀ ਕੱਲੀ ਗਾਂ ਦੇ, ਇਹ ਬਾਰਾਂ ਗਾਵਾਂ ਦੇ ਹੈ ਨੇ ਇੱਥੇ।
ਬੰਕਰ।
ਹਾਂਜੀ, ਉਹ ਕੱਲੀ ਕੱਲੀ ਗਾਂ ਬੰਕਰ 'ਚ ਬਹਿ ਜਾਂਦੀ, ਡੇਢ ਫੁੱਟ ਥੱਲੇ ਰੇਤ ਪਾਈ ਉਹਦੇ।
ਹੂੰ
ਅੱਛਾ, ਇਹ ਕੂਲਰ ਅਸੀਂ ਲਮਕਾ ਤਾ ਤੇ ਸ਼ਾਵਰ ਅਸੀਂ ਇੱਥੇ ਵੀ ਲਾ ਤੇ, ਤੇ ਉਹ ਦਰਮਿਆਨ 'ਚ ਹਜੇ ਐਂਗਲ ਜੇ ਲੱਗੇ ਉੱਥੇ ਵੀ ਲਾਉਣੇ ਸੀਗੇ। ਇਹ ਇਹ ਚ ਇੱਕ ਹੁਣ ਬ੍ਰੇਕ ਲਾ ਲਓ, ਉੱਥੇ ਚੱਲਦੇ ਹਾਂ ਹੁਣ।
ਹੂੰ
ਚਲੋ ਆਓ ਉੱਧਰੋਂ।
ਅੱਛਾ ਜੀ, ਇਹ ਸ਼ਾਵਰ ਲਾ ਤੇ ਤੁਸੀਂ ਫੇਰ?
ਹਾਂ, ਸ਼ਾਵਰ ਚਲਾ ਕੇ ਆ ਤੇ ਤੁਹਾਨੂੰ ਚਲਾ ਕੇ ਤੁਹਾਨੂੰ ਸ਼ਾਵਰ ਲਾ ਤੇ ਭਾਈ, ਉਹ ਪੱਖਾ ਜਿੱਥੇ ਤਾਰਾਂ ਨਾਲ ਲਟਕਿਆ ਨਾ ਜੀ, ਇੱਥੇ ਪੱਖਾ ਲਮਕਾ ਤਾ।
ਅੱਛਾ।
ਭਾਈ ਇਹ ਇੱਕ ਦਿਨ ਚਲਾਇਆ ਤੇ ਗਾਵਾਂ ਜਦੋਂ ਉਧਰ ਇੱਧਰ ਕੱਢ ਕੇ ਕੀਤੀਆਂ, ਗਾਵਾਂ ਦੀ ਤਾਂ ਫੁੱਟ ਫੁੱਟ ਜ਼ਬਾਨ ਬਾਹਰ ਆ ਗਈ।
ਅੱਛਾ, ਸ਼ਾਵਰਾਂ ਨਾਲ ਵੀ?
ਹਾਂ, ਸ਼ਾਵਰਾਂ ਨਾਲ ਕੋਈ ਕੰਟਰੋਲ ਨਹੀਂ ਹੋਇਆ।
ਹਾਂ।
ਉਹ ਮੈਂ ਛੱਤ ਵਾਲੇ ਨੂੰ ਬੁਲਾਇਆ, ਮੈਂ ਕਿਹਾ ਯਾਰ ਪਿਛਲੀ ਸਾਈਡ ਤੇ ਇੱਕ ਛੱਤ ਪਾ ਦਈਏ ਹੋਰ।
ਅੱਛਾ।
ਫਿਰ ਠੇਕੇਦਾਰ ਨੂੰ ਬੁਲਾਇਆ, ਉਹਨੇ ਕਿਹਾ ਭਾਈ ਛੱਤ ਨਾ ਪਾਓ ਤੇ ਇਹਦਾ ਕੋਈ ਹੋਰ ਹੱਲ ਕਰੋ, ਛੱਤ ਪਾਇਆ ਵੀ ਇਹ ਕੰਮ ਸੂਤ ਨਹੀਂ ਹੋਣਾ।
ਹੂੰ।
ਫਿਰ ਆਹ ਪਾਣੀ ਵਾਲੀ ਹੋਦੀ ਉਹਦੇ ਉੱਤੇ ਸੀਗੀ, ਉਹ ਪੱਟ ਕੇ ਅੱਗੇ ਕੀਤੀ ਭਾਈ।
ਸਹੀ।
ਉਹ ਪੁਰਾਣਾ ਕੂਲਰ ਆਪਣਾ ਅੱਠ ਸਾਲ ਪੁਰਾਣਾ, ਉਹ ਦੋ ਹਜ਼ਾਰ ਸੋਲਾਂ ਦਾ ਬਣਿਆ ਆ, ਅੱਠ ਸਾਲ ਹੋ ਗਏ ਚੱਲਦੇ ਨੂੰ ਉਹਨੂੰ।
ਉਹ ਪਰਾਂ ਜਿਹੜਾ ਪੁਰਾਣਾ ਕੂਲਰ ਪਹਿਲਾ ਹਾਂ, ਠੀਕ ਹੈ।
ਫਿਰ ਅੱਜ ਜਿਹੜਾ ਨਾ ਅਸੀਂ ਕੱਲ੍ਹ ਦਾ ਇਹ ਚਲਾਤਾ ਵਾ
ਅੱਛਾ, ਇਹ ਪ੍ਰੋਪਰ ਇੱਕ ਕਮਰਾ ਜਿਹਾ ਬਣਾਇਆ ਤੁਸੀਂ ਇੱਟਾਂ ਦਾ?
ਪ੍ਰੋਪਰ ਭਾਜੀ, ਇਹਦੇ ਕਮਰਾ ਵਾ, ਉਸੇ ਹੋਦੀ 'ਚੋਂ ਪਾਣੀ ਚੱਲਦਾ, ਉਸੇ 'ਚ ਹੀ ਵਾਪਸ ਜਾਂਦਾ, ਯਾਨੀ ਕਿ ਇੱਕੋ ਮੋਟਰ ਨਾਲ ਦੋਨੇ ਕੂਲਰ ਚੱਲਦੇ।
ਦੋਨੇ ਕੂਲਰ।
ਇਹਦਾ ਪਾਣੀ ਵਿੱਚ ਗਿਰਦਾ, ਪਾਣੀ ਉਹ ਉਸ ਪਰਲੇ ਪਰਲੀ ਚੱਲ ਜਾਂਦਾ।
ਅੱਛਾ।
ਉਹਦਾ ਹੁਣ ਮੈਂ ਪਾਣੀ ਦਿਨੇ ਬੰਦ ਕੀਤਾ ਸੀਗਾ, ਉਹਨੂੰ ਹੁਣ ਸ਼ਾਮੀ ਕੀਤਾ ਬੰਦ, ਉਹਦੀਆਂ ਪੈੜਾਂ ਚੇਂਜ ਕੀਤੀਆਂ ਉਰਲੀ ਸਾਈਡ ਦੀਆਂ।
ਅੱਛਾ।
ਤੇ ਉਹ ਇਹਦੀ ਕੂਲਿੰਗ ਜਿਹੜੀ ਤੁਹਾਨੂੰ ਦਿਖਾ ਦਿੰਦੇ ਹਾਂ, ਇਹਦੇ ਅਗਲੀ ਸਾਈਡ 'ਤੇ ਚਿੱਲ ਮਾਹੌਲ ਆ, ਯਾਨੀ ਕਿ ਤੁਸੀਂ ਉਹਨੂੰ ਖੜ੍ਹੇ ਹੋਵੋਗੇ ਤੇ ਏਸੀ ਵਾਲਾ ਮਾਹੌਲ ਆ। ਇਹ ਦੋਸਤਾਂ ਨੂੰ
ਤੁਸੀਂ ਇਹ ਸਮਝਦੇ ਹੋ, ਚਲਾ ਦਿਓ। ਅੱਛਾ, ਤੁਸੀਂ ਇਹ ਸਮਝਦੇ ਹੋ ਵੀ ਕੂਲਰ ਦਾ ਤੁਹਾਨੂੰ ਜ਼ਿਆਦਾ ਫਾਇਦਾ ਦਿੱਤਾ ਹੈ ਬਨਿਸਬਤ ਇਹਨਾਂ ਸ਼ਾਵਰਾਂ ਦੇ ਵੀ?
ਹਾਂ ਭਾਈ, ਉਧਰ ਦੀ ਆ ਜਾਓ, ਤੁਹਾਨੂੰ ਦਿਖਾਉਂਦੇ ਕੂਲਰ ਦੀ ਕੂਲਿੰਗ ਜਿਹੜੀ ਨਾ।
ਇਹ ਸ਼ਾਵਰ ਆਪਣੇ ਚੱਲ ਪਏ ਨੇ ਜੀ।
ਇਹ ਸ਼ਾਵਰ ਸ਼ਾਮ ਨੂੰ ਗਾਵਾਂ ਜਦੋਂ ਬਾਹਰ ਕੱਢਣੀਆਂ, ਇਹ ਬਰੀਕ ਫੁਹਾਰ ਵਾਲੇ ਆ, ਇਹ ਜ਼ਰਾ ਮੋਟੀ ਫੁਹਾਰ ਵਾਲੇ ਤਾਂ ਕਿ ਪੱਠਿਆਂ ਦੇ ਪਾਣੀ।
ਹਾਂ। ਅੱਛਾ, ਕੁਝ ਦੋਸਤ ਕਹਿੰਦੇ ਨੇ ਇਹਦੇ ਬਾਰੇ ਕਿ ਕੂਲਰ ਇੱਕ ਮਖਸੂਸ ਟਾਈਮ ਵਾਸਤੇ ਜਾਂ ਕੁਝ ਮਹੀਨਿਆਂ ਵਾਸਤੇ।
ਭਾਈ ਸਾਨੂੰ ਤਾਂ ਕਦੀ ਨਹੀਂ ਮਹਿਸੂਸ ਹੋਇਆ। ਸੌਣ ਭਾਦੋਂ ਜਿਹਦਾ ਤਰੀਕਾਕਾਰ ਆ, ਕੰਟਰੋਲ ਸ਼ੈੱਡ 'ਚ ਤਾਂ ਸਾਡੇ ਚੱਲਦਾ ਨਾ ਜੀ, ਜਿੱਦਾਂ ਜਿੱਦਾਂ ਗਾਂ ਸੌਣ ਭਾਦੋਂ ਹੋਣਾ ਨਾ, ਇਹਦਾ ਪਾਣੀ ਦਾ ਟਾਈਮ ਘਟਾ ਦਈਦਾ ਵਾ ਵੀ, ਯਾਨੀ ਕਿ ਪਾਣੀ ਅਗਰ ਹੁਣ ਚੱਲ ਰਿਹਾ ਨਾ, ਮਿਸਾਲ ਆ ਹੁਣ ਸਾਡਾ ਚੱਲ ਰਿਹਾ ਪੰਜ ਮਿੰਟ ਔਨ ਪੰਜ ਮਿੰਟ ਆਫ, ਫਿਰ ਅਸੀਂ ਕਰ ਦਈਦਾ ਆਫ ਟਾਈਮ ਦਸ ਮਿੰਟ, ਫਿਰ ਪੰਦਰਾਂ ਮਿੰਟ, ਤਾਂ ਕਿ ਪੈੜਾਂ ਥੋੜ੍ਹੀਆਂ ਖੁਸ਼ਕ ਹੋ ਜਾਣ, ਫਿਰ ਚੱਲਣ।
ਹਾਂ। ਅੱਛਾ। ਅੱਛਾ। ਹੂੰ। ਤੁਸੀਂ ਕਹਿੰਦੇ ਹੋ ਕਿ ਤੁਸੀਂ ਪਾਣੀ ਵਾਲੀ ਮੋਟਰ ਤੇ ਟਾਈਮਰ ਲਾਇਆ ਹੋਇਆ ਵਾ, ਜਿਹੜੀ ਥੋੜੀ ਦੇਰ ਵਾਸਤੇ ਪਾਣੀ ਚਲਾ ਕੇ ਉਸ ਤੋਂ ਬਾਅਦ ਬੰਦ ਕਰ ਦਿੰਦੀ ਹੈ।
ਹਾਂ, ਟਾਈਮਰ ਲੱਗਿਆ। ਅਸੀਂ ਭਾਜੀ ਬਾਰਾਂ ਚੌਦਾਂ ਸਾਲ ਕੰਟਰੋਲ ਸ਼ੈੱਡ ਚਲਾਇਆ, ਬਲਕਿ ਦੋ ਹਜ਼ਾਰ ਅੱਠ ਤੋਂ ਕਰਦੇ, ਸਤਾਰਾਂ ਸਾਲ ਹੋ ਗਏ ਵੀ ਸਾਨੂੰ ਪਤਾ ਨਾ ਥਿਊਰੀ ਦਾ, ਅਸੀਂ ਅੰਦਰ ਕੰਟਰੋਲ ਸ਼ੈੱਡ ਵੀ ਤਾਂ ਕਰਦੇ ਹੀ ਨਾ ਜੀ, ਠੀਕ ਹੈ ਨਾ।
ਹੂੰ। ਹਾਂ,
ਇਹ ਦੇਖੋ, ਇਹ ਸ਼ਾਵਰ ਲਾਏ ਬਾਹਰ, ਇਹ ਵੀ ਆਪਾਂ ਆਪਣੀ ਟੈਕਨੀਕ ਹੀ ਲਾਈ ਪੈਪ ਦੀ।
ਇਹ ਤੁਸੀਂ ਚਲਾਏ ਨਹੀਂ ਹੁਣ ਸਾਨੂੰ ਡੈਮੋ ਦੇਣ ਵਾਸਤੇ।
ਹਾਂਜੀ, ਇਹ ਡੈਮੋ ਦੇ ਲਈ ਜਾਨਵਰ ਜੋ ਰਾਤ ਨੂੰ ਕਰਕੇ ਕਰੀਦੇ, ਬਿਹਤਰੀਨ ਮਾਹੌਲ ਹੋ ਜਾਂਦਾ ਜੀ।
ਅੱਛਾ, ਜਿਹੜੇ ਤੁਸੀਂ ਇਹ ਕੂਲਰ ਤਿਆਰ ਕੀਤੇ ਨੇ, ਇਹ ਬੜੀ ਠੰਡੀ ਹਵਾ, ਆਪਾਂ ਇੱਥੇ ਖੜੇ ਹਾਂ ਤਕਰੀਬਨ ਘੱਟੋ ਘੱਟ ਵੀ ਇਸ ਟਾਈਮ ਕੋਈ ਪੰਜਾਹ ਫੁੱਟ ਦੂਰ ਖੜੇ ਹਾਂ, ਚਾਲੀ ਫੁੱਟ।
ਹਾਂਜੀ ਸਰ ਜੀ, ਉਰੇ ਆਓ, ਇਹਦਾ ਇੱਕ ਤਰੀਕੇਕਾਰ ਆ ਨਾ, ਇੱਥੇ ਚੱਲ ਰਿਹਾ ਨਾ ਜੀ, ਅਗਰ ਆਪਾਂ ਨੂੰ ਫੀਲ ਹੋਏਗਾ ਨਾ ਹਵਾ ਨਹੀਂ ਸਿੱਟੇਗਾ।
ਹਾਂ
ਆਹ ਦੇਖੋ ਮੇਰੀ ਕਮੀਜ਼ ਦੇਖੋ ਤੁਸੀਂ, ਕਮੀਜ਼ ਉੱਡ ਰਹੀ।
ਹਾਂ, ਉੱਡ ਰਹੀ ਹੈ।
ਇਹ ਪੰਜਾਹ ਫੁੱਟ ਬਰਾਮਦਾ, ਚੁਰੰਜਾ ਇੰਚ ਦਾ ਫੈਨ ਆ, ਥਰੀ ਫੇਸ, ਠੀਕ ਆ।
ਅੱਛਾ। ਅੱਛਾ।
ਇਹਦੇ ਵਿੱਚ ਯਾਸਰ ਭਾਈ ਇਹਦੇ ਤਰੀਕਾ ਵਾ, ਸੈਂਟਰ 'ਚ ਤੁਸੀਂ ਇੱਕ ਪੱਖਾ ਅਸੀਂ ਅੱਗੇ ਹੋਰ ਲਾ ਦਾਂਗੇ ਵੀ ਅੱਗੇ ਅਗਰ ਥਰੋ ਸਿੱਟਣੀ ਹੋਈ ਨਾ, ਸੈਂਟਰ 'ਚ ਹੋਰ ਲਾ ਦਾਂਗੇ।
ਹਾਂ ਜੀ,
ਇਹਦੇ ਵਿੱਚ ਜਾਨਵਰ ਹੁਣ ਦੇਖੋ ਬਹਿੰਦੇ ਸਕੂਨ ਨਾਲ। ਆ ਜਿਹੜਾ ਗੋਹਾ ਇਹਨਾਂ ਨੇ ਕੀਤਾ ਨਾ, ਇਹ ਜਿਹੜੀਆਂ ਛੋਟੀਆਂ ਗਾਵਾਂ ਨਾ ਛੋਟੀਆਂ, ਉਹ ਪਾਈਪ ਇਸੇ ਲਈ ਹੁੰਦਾ ਜਿਹੜਾ ਉੱਪਰ ਵਾਲਾ।
ਹਾਂ, ਅੱਛਾ।
ਆ ਤੁਹਾਨੂੰ ਦਿਖਾਉਣਾ, ਆ ਜਾਓ। ਇਹ ਜਿਹੜਾ ਪਾਈਪ ਹੁੰਦਾ ਨਾ, ਤਾਂ ਕਿ ਜਾਨਵਰ ਜਦੋਂ ਵਿੱਚ ਖੜਾ ਹੋਵੇ ਨਾ, ਇਹ ਜਿਹੜਾ ਇਹ ਇਸੇ ਲਈ ਲਗਾਇਆ ਜਾਂਦਾ, ਜਾਨਵਰ ਖੜਾ ਹੋਵੇ, ਬੈਠੇ ਤੇ ਬੈਠ, ਜਦੋਂ ਖੜਾ ਹੋਵੇ ਨਾ ਉਹਦੇ ਇਹ ਟੱਚ ਹੁੰਦਾ, ਫਿਰ ਉਹ ਆਟੋਮੈਟਿਕ ਬੈਕ ਹੋ ਜਾਂਦਾ, ਬੈਕ ਹੋ ਕੇ ਗੋਹਾ ਕਰਦੇ।
ਹੂੰ। ਹਾਂਜੀ, ਹਾਂ,
ਵੱਡੀਆਂ ਗਾਵਾਂ ਨਾ, ਇਹ ਦੇਖੋ ਆਹ ਕੀਤਾ ਉਹਨਾਂ ਨੇ ਪਿੱਛੇ ਕੀਤਾ।
ਉਹ ਪਿੱਛੇ ਕੀਤਾ।
ਜੇ ਕੋਈ ਛੋਟੀ ਹੈ ਨਾ ਥੋੜ੍ਹੀ ਵੱਛੀ, ਉਹ ਤੇ ਫਿਰ ਤੁਹਾਨੂੰ ਕੱਦ ਛੋਟਾ ਵਾ ਤੇ ਫਿਰ ਜਿਹੜਾ ਉਹ ਕਰ ਦਿੰਦੀ, ਉਹ ਫਿਰ ਪੌੜੇ ਨਾਲ ਕੱਢ ਲਈਦਾ।
ਹੂੰ ਹਾਂ ਹਾਂ, ਰੇਤ 'ਚ ਖੜੀਆਂ ਹੁਣ ਖੁਸ਼ ਰਹਿੰਦੀਆਂ ਹੋਣੀਆਂ ਕੱਚੀ ਥਾਂ ਤੇ।
ਲੇਕਿਨ ਇਹ ਦੇਖੋ ਪੰਦਰਾਂ ਦਿਨ ਹੋ ਗਏ ਇਹਨਾਂ ਨੂੰ। ਮੈਂ ਕਹਿੰਦਾ ਭਾਈ ਉੱਥੋਂ ਪੱਠੇ ਖਾਂਦੀਆਂ ਤੇ ਬਹਿ ਜਾਂਦੀਆਂ। ਹੁਣ ਆਹ ਦੇਖੋ ਤੁਹਾਡੇ ਪੱਖ ਕੱਪੜੇ ਹਿੱਲ ਰਹੇ ਆ।
ਇੱਥੇ ਹਵਾ ਮੈਨੂੰ ਬਹੁਤ ਠੰਡੀ ਆ ਰਹੀ ਜਿਵੇਂ।
ਠੀਕ ਗੱਲ, ਆ ਜਾਓ, ਇਹਦੇ ਉੱਤੋਂ ਉੱਤੋਂ ਦੀ ਆਓ ਨਾ ਜੁੱਤੀ ਬਚਾ ਕੇ।
ਅੱਛਾ, ਇਸ ਕੂਲਰ ਦੇ ਉੱਤੇ ਆਪਣਾ ਖਰਚਾ ਕਿੰਨਾ ਆਇਆ ਜੀ ਖਾਲੀ ਕੂਲਰ ਤੇ?
ਖਰਚਾ ਭਾਈ ਆਪਾਂ ਦਾ, ਆਪਾਂ ਹੈਗੇ ਜੁਗਾੜੀ ਬੰਦੇ, ਖਰਚਾ ਆਪਣਾ ਥੋੜ੍ਹਾ ਹੀ ਆਇਆ।
ਹਾਂ,
ਜੁਗਾ
ਕਿੰਨਾ ਤਕਰੀਬਨ? ਇੱਥੇ ਖੜੋ ਕੇ ਕਰੋ ਗੱਲ, ਅੱਗੇ ਮਾਈਕ ਦੇ ਸ਼ੋਰ ਆਏਗਾ।
ਭਾਈ ਆਹ ਚਾਲੀ ਹਜ਼ਾਰ ਦਾ ਪੱਖਾ ਲਿਆ ਥਰੀ ਫੇਸ ਕਿਤੋਂ ਯੂਜ਼, ਠੀਕ ਆ ਜੀ।
ਅੱਛਾ।
ਬਾਕੀ ਉੱਤੇ ਸਲੈਬਾਂ ਪੈ ਗਈਆਂ ਕੋਈ ਅੱਠ ਹਜ਼ਾਰ ਦੀਆਂ, ਕੋਈ ਇੱਟ ਲੱਗ ਗਈ ਹੋਊਗੀ, ਯਾਨੀ ਕਿ ਲੱਖ ਕੁ ਰੁਪਈਆ ਆ ਗਿਆ ਹੋਊਗਾ।
ਹੂੰ
ਪੈੜਾਂ ਜਿਹੜੀਆਂ ਉਹ ਕੰਟਰੋਲ ਸ਼ੈੱਡ ਦੀਆਂ ਆਪਣੇ ਦੀਆਂ ਚੇਂਜ ਕੀਤੀਆਂ ਸੀਗੀਆਂ, ਪੈੜਾਂ ਉਹ ਲਾ ਲਈਆਂ ਇਹਨੂੰ।
ਅੱਛਾ ਜੀ। ਹਾਂ।
ਨਵੀਂ ਪੈੜ ਹੈਗੀ ਪੰਤਾਲੀ ਸੌ ਰੁਪਏ ਦੀ, ਉਹ ਆਪਣੇ ਸ਼ੈੱਡ ਦੀਆਂ ਚੇਂਜ ਕੀਤੀਆਂ ਸੀ।
ਅੱਛਾ।
ਉਹ ਪਿੱਛੇ ਉਹ ਦੇਖੋ ਪਈਆਂ ਵਿੱਚ ਜਿਹੜੀਆਂ ਸਾਫ਼ ਸਾਫ਼ ਸੀ ਨਾ ਜੀ, ਇਹ ਅਸੀਂ <clears throat> ਸਾਡੀਆਂ ਲੱਗੀਆਂ ਇੱਕ ਸ਼ੈੱਡ ਨੂੰ ਨੱਬੇ ਪੈੜਾਂ, ਅਸੀਂ ਦੋ ਸੌ ਪੈੜ ਚੇਂਜ ਕੀਤੀ ਸ਼ੈੱਡ ਦੀ, ਕੋਈ ਇੱਕ ਸੌ ਅੱਸੀ ਕੁ।
ਹਾਂ। ਹੂੰ ਅੱਛਾ।
ਉਹਦੇ ਵਿੱਚੋਂ ਜਿਹੜੀਆਂ ਸਾਫ਼ ਸਾਫ਼ ਸੀ ਨਾ ਉਹ ਅਸੀਂ ਕੱਢ ਲਈਆਂ।
ਹੂੰ
ਉਹ ਛੇ ਤਾਂ ਇਹਨੂੰ ਪੈੜਾਂ ਲੱਗਦੀਆਂ ਜੀ, ਛੇ ਨੂੰ ਲਾਤੀਆਂ, ਬਾਕੀ ਸਾਫ਼ ਰੱਖ ਲਈਆਂ, ਅਗਲੇ ਸਾਲ ਉਹਦੀਆਂ ਬਦਲ ਦਾਂਗੇ।
ਅੱਛਾ, Very good. ਹੁਣ ਦੋਨੋਂ ਕੂਲਰ ਤੁਹਾਡੇ ਦਿਨੇ ਚੱਲਦੇ ਨੇ?
ਹਾਂਜੀ, ਦਿਨੇ ਉਹਨਾਂ ਦੇਖੋ ਨਾ, ਆਜੋ ਅੱਗੇ ਆਓ ਨਾ ਤੁਹਾਨੂੰ।
ਅੱਛਾ, ਜਦੋਂ ਤੁਸੀਂ ਕੂਲਰ ਚਲਾਉਂਦੇ ਆ ਤੁਹਾਨੂੰ ਸ਼ਾਵਰਾਂ ਦੀ ਤਾਂ ਨਹੀਂ ਲੋੜ ਪੈਂਦੀ ਨਾ?
ਹੁਣ ਹੁਣ ਜ਼ਰੂਰਤ ਹੀ ਨਹੀਂ ਪੈਣੀ।
ਹਾਂ,
ਅੱਛਾ, ਹੁਣ ਨਹੀਂ ਜ਼ਰੂਰਤ ਪੈਣੀ।
ਤੁਸੀਂ ਇਹਤਿਆਤਨ ਲਾ ਦਿੱਤੇ ਨੇ ਉੱਦਾਂ।
ਆਹ ਦੇਖੋ ਨਾ ਉਹਦਾ ਜਿਹੜਾ ਪਾਣੀ ਆ, ਆਜੋ ਅੱਗੇ, ਕੋਈ ਨਹੀਂ ਸ਼ੋਰ ਹੁੰਦਾ।
ਹਾਂ
ਬਸ ਇਹ ਕਹਿ ਲਓ ਜੁਗਾੜ ਲਾਇਆ ਨਾ ਜੀ, ਉਹ ਉੱਤੋਂ ਉਹਦਾ ਕਨੈਕਸ਼ਨ ਕਰਤਾ, ਪਾਣੀ ਉੱਤੇ ਵੀ ਜਾ ਰਿਹਾ, ਵਾਲ ਥੋੜ੍ਹਾ ਜਿਹਾ ਖੋਲ ਦਈਦਾ, ਇਹ ਵੀ ਚੱਲਦਾ ਰਹਿੰਦਾ।
ਹਾਂ।
ਥੱਲੇ ਪੈੜਾਂ ਵਾਲੀ ਮੋਟਰ ਲੱਗੀ, ਇਹ ਹੋਦੀ ਆ, ਜਿੰਨੀ ਉੱਪਰ ਆ ਨਾ ਇੰਨੀ ਜ਼ਮੀਨ 'ਚ ਜਿੰਨਾ ਟੂਬਲ ਦਾ ਖਾਡਾ ਹੁੰਦਾ।
ਅੱਛਾ।
ਇਹ ਸਾਢੇ ਚਾਰ ਫੁੱਟ ਡੂੰਘੀ ਆ, ਯਾਨੀ ਕਿ ਸਾਢੇ ਚਾਰ ਫੁੱਟ ਪਾਣੀ ਪੈ ਜਾਂਦਾ ਤੇ ਔਰ ਇਹ ਦੋ ਦਿਨ ਕੂਲਰ ਚੱਲਦਾ ਰਹਿੰਦਾ ਤੇ ਪਾਣੀ ਨਹੀਂ ਮੁੱਕਦਾ ਜਦੋਂ ਭਰ ਦੇਈਦੀ।
ਅੱਛਾ। ਹਾਂ,
ਤੇ ਇਹਦਾ ਜਿਹੜਾ ਵਾਪਸੀ ਵਾਲਾ ਪਾਣੀ ਆ ਉਹ ਪਾਈਪ ਪਾਤਾ, ਉਹਦੇ ਵਿੱਚ ਚੱਲ ਜਾਂਦਾ। ਹੋਦੀ ਇੱਕੋ ਹੀ, ਮੋਟਰ ਪੈ- ਪੈੜਾਂ ਵਾਲੀ ਇੱਕੋ ਹੀ ਤੇ ਕੂਲਰ ਦੋ।
ਕੂਲਰ ਦੋ।
ਹੁਣ ਉਧਰ ਵੀ ਜਾਨਵਰ ਬੜੇ ਈਜ਼ੀ ਸਕੂਨ 'ਚ ਆ।
ਹਾਂ
ਇੱਕ ਅਸੀਂ ਆਹ ਸਿਸਟਮ ਕਰਦਾ, ਇੱਥੇ ਜਗ੍ਹਾ ਸੀ ਉਹ ਚਾਰਪਾਈ ਆ, ਆਹ ਮਿਸਤਰੀ ਨੇ ਪੌਡੇ ਜਿਹੇ ਬਣਾ ਰਿਹਾ ਵਾ, ਇੱਥੇ ਇੱਕ ਚਾਰਪਾਈ ਰੱਖ ਦਾਂਗੇ, ਇੱਥੇ ਮੁਲਾਜ਼ਮ ਵੜ ਕੇ ਬਹਿ ਜਾਇਆ ਕਰੇਗਾ, ਦਿਨੇ ਇਹਨਾਂ ਦੀ ਰਖਵਾਲੀ ਕਰੇਗਾ, ਰਾਤ ਨੂੰ ਇੱਥੇ ਸੌਂ ਜਾਏਗਾ, ਚੋਰਾ ਚਕਾਰੀ ਕੋਈ ਜਾਨਵਰ।
ਹਾਂ, ਸੇਫਟੀ ਵਾਸਤੇ ਵੀ ਸਹੀ ਹੈ, ਚੋਰ ਮੋਹਰਾ ਜਿਹਾ ਬਣ ਗਿਆ ਤੁਹਾਡਾ।
ਹਾਂਜੀ, ਇੱਥੇ ਇੱਥੇ ਚਾਰਪਾਈ ਰੱਖਣੀ ਆ, ਉਹ ਚਾਰਪਾਈ ਇਹਦੀ ਪਈ ਇੱਧਰ।
ਠੀਕ ਆ,
ਹਾਂ, ਇਹ ਬਣਾ ਲਿਆ ਸਿਸਟਮ, ਇਹ ਨਵੀਂ ਬਣਾਤੀ। ਇਹ ਤੁਸੀਂ ਹੁਣ ਆਹ ਦੇਖੋ ਯਕੀਨੀ ਵੀ ਕੋ-
ਕਿਆ ਬਾਤ ਹੈ, ਹਲਕੀ ਹਲਕੀ ਫੁਹਾਰ ਨਾਲ ਆ ਰਹੀ ਪਾਣੀ ਦੀ।
ਉਹ ਸੈਕਸ਼ਨ ਬਹੁਤ ਹੈ ਨਾ ਪੱਖੇ ਦੀ।
ਹਾਂ, ਸਕਿੰਗ ਬੜੀ ਕਰਦਾ ਹੈ।
ਹਾਂਜੀ, ਆਹ ਦੇਖੋ ਕੂਲਿੰਗ, ਕੂਲਿੰਗ ਦਾ ਵੈਸੇ ਆ ਜਿਹੜਾ ਦੇਖੋ ਕੈਸਾ ਵਾ।
ਕਿਆ ਮਾਹੌਲ ਹੈ ਯਾਰ, ਤੁਹਾਡੇ ਮੁਲਾਜ਼ਮ ਤਾਂ ਸਾਰੇ ਭਾਵੇਂ ਇੱਥੇ ਪਏ ਰਹਿੰਦੇ ਹੁਣ ਮੰਜੀਆਂ ਪਾ ਕੇ।
ਭਾਈਆਂ ਨੇ ਇਦਾਂ ਹੀ ਆ, ਇਹਨਾਂ ਨੇ ਹੁਣ ਉਹਨੇ ਆ ਜਾਣਾ ਦਿਨੇ ਸਾਰਾ ਦਿਨ ਤੇ
ਕੋਈ ਅੰਦਾਜ਼ਾ ਹੈ ਜੀ ਇੱਟਾਂ ਸਮੇਤ? ਕੋਈ ਐਸਟੀਮੇਟ ਤਾਂ ਦਿਓ ਮਾੜਾ ਜਿਹਾ ਵੀ ਐਡੇ ਕੂਲਰ ਤੇ ਲੱਖ ਦਾ ਕੂਲਰ ਤਿਆਰ।
ਲੱਖ ਕੁ ਰੁਪਈਆ। ਹਾਂ, ਲੱਖ ਦਾ ਤਿਆਰ।
ਇਹ ਕਿੰਨੀ ਲਾਈਫ ਕਿੰਨੀ ਹੈ ਇਹਦੀ?
ਲਾਈਫ ਤਾਂ ਇਹਦੀ ਯਾਰ ਅੱਠ ਸਾਲ ਹੋ ਗਏ ਉਹਨੂੰ ਚੱਲਦੇ ਨੂੰ।
ਅੱਛਾ, ਮੇਨਟੇਨੈਂਸ ਕੀ ਹੈ?
ਪੈੜਾਂ ਬਦਲ ਲਈਆਂ, ਮੇਨਟੇਨੈਂਸ ਇਹ ਪੈੜਾਂ ਤੁਹਾਡੀਆਂ ਗਾਵਾਂ ਗੂਵਾਂ ਨਾ ਪਾੜਨ ਤੇ ਤਿੰਨ ਚਾਰ ਸਾਲ ਪੈੜਾਂ ਜਾਂਦੀਆਂ ਨਹੀਂ, ਮੁੜ ਕੇ ਫਿਰ ਕਿਸੇ ਕੰਟਰੋਲ ਸ਼ੈੱਡ ਵਾਲੇ ਕੋਲ ਲੈ ਕੇ ਫਰੀ ਲਾ ਲਓ।
ਮੇਨਟੇਨੈਂਸ ਕੀ ਹੈ? ਹਾਂ, ਗੁੱਡ ਗੁੱਡ।
ਜਿਹੜਾ ਬੰਦਾ ਹੁਣ ਚਾਲੀ ਪੈੜਾਂ ਬਦਲਦਾ, ਉਹ 'ਚ ਪੰਜ ਸੱਤ ਸਾਫ਼ ਨਿਕਲਿਆ ਹੁੰਦੀਆਂ ਭਾਈ ਆਸਰ।
ਉਹ ਯਾਰ ਨਵੀਂ ਵੀ ਲਾਉਣੀ ਹੋਵੇ ਤਾਂ ਪੰਤਾਲੀ ਸੌ ਦੀ ਪੈੜ ਆ।
ਅੱਛਾ ਜੀ, ਅੱਛਾ, ਗਾਈਆਂ ਦੇ ਹਵਾਲੇ ਨਾਲ ਦੱਸੋ ਕਿ ਤੁਹਾਡੇ ਕੋਲ ਕਿਹੜੀ ਬਰੀਡ ਜ਼ਿਆਦਾ ਜਿਹੜੀ ਪਸੰਦ ਕਰਦੇ ਹੋ ਤੁਸੀਂ?
ਸਾਡੇ ਕੋਲ ਆਸਟ੍ਰੇਲੀਅਨ ਬਰੀਡ ਆ, ਯਾਨੀ ਕਿ ਅਸੀਂ ਜਿਹੜੀ ਤਿਆਰ ਕੀਤੀ ਨਾ, ਸਾਡੇ ਦੋਸਤ ਆ ਚੌਧਰੀ ਜਾਜ ਸਾਹਿਬ ਫੋਰਟ ਅੱਬਾਸ ਤੋਂ, ਉਹਨਾਂ ਨੇ ਆਸਟ੍ਰੇਲੀਆ ਤੋਂ ਇੰਪੋਰਟ ਕੀਤੀਆਂ ਨੇ ਗਾਵਾਂ।
ਹੂੰ
ਉਹਨਾਂ ਦੀ ਜਿਹੜੀ ਸੈਕਿੰਡ ਜਨਰੇਸ਼ਨ ਆ, ਯਾਨੀ ਕਿ ਉਹ ਉਹਨਾਂ ਦੇ ਗਾਂ ਜਿਹੜੀ ਵੱਛੀਆਂ ਲੈ ਕੇ ਅਸੀਂ ਆਏ ਸੀਗੇ, ਉਹਨਾਂ ਦਾ ਹੀ ਇਹ ਬੁੱਲ ਆ।
ਅੱਛਾ
ਤੇ
ਅੱਛਾ, ਬੁੱਲ ਤੋਂ ਮੁਤਲਕ ਤੁਸੀਂ ਦੱਸ ਰਹੇ ਹੋ, ਤੁਸੀਂ ਸੇਲ ਕਰਨਾ ਚਾਹੁੰਦੇ ਹੋ ਇਹਨੂੰ?
ਹਾਂਜੀ, ਇਹ ਸੇਲ ਕਰਨਾ ਚਾਹੁੰਦੇ। ਇਹਦਾ ਸੋਲਾਂ ਮਣ ਲਾਈਵ ਵਜ਼ਨ ਆ ਜੀ, ਛੇ ਸੌ ਪੰਤਾਲੀ ਕੇ ਜੀ।
ਬਰੀਡਰ ਹੈ ਇਹ?
ਹਾਂ, ਬਰੀਡਰ ਆ, ਬਹੁਤ ਅੱਛਾ ਬਰੀਡਰ ਆ। ਇਹਦੇ ਜਿਹੜੇ ਛੋਟੇ ਬੱਚੇ ਉਹ ਵੀ ਸਾਡੇ ਕੋਲ ਹੈ ਨੇ।
ਅੱਛਾ,
ਤੇ ਇਹਦੀ ਡਿਮਾਂਡ ਜਿਹੜੀ ਫਾਈਨਲ ਪੰਜ ਲੱਖ ਆ।
ਠੀਕ ਆ।
ਠੀਕ ਆ ਨਾ ਜੀ? ਤੇ ਉਹ ਨੰਬਰ ਭਾਈ ਦਾ ਦੇ ਦਿੱਤਾ ਵਾ, ਨੰਬਰ ਦੁਬਾਰਾ ਦੇ ਦਈਏ ਜੀ?
ਨੰਬਰ ਤੁਸੀਂ ਦਿਓ ਜੀ। ਜੀ, ਦੁਬਾਰਾ ਦੇਣਾ ਪੈਣਾ ਹੈ, ਹੋਰ ਚੀਜ਼ ਹੈ।
ਹਾਂਜੀ, ਜ਼ੀਰੋ ਤਿੰਨ ਸੌ ਛੱਬੀ ਤਰਵੰਜਾ ਪੰਤਾਲੀ ਤਿੰਨ ਸੌ ਛੱਤੀ।
ਹਾਂਜੀ। ਅੱਛਾ।
ਇਹ ਸਾਡਾ ਨਾ ਚੀਚਾ ਜ਼ਹੂਰ ਭਾਈ ਦਾ ਨੰਬਰ ਆ। ਚੀਚਾਵਤਨੀ ਰੋਡ ਤੇ ਸਾਡਾ ਫਾਰਮ ਆ, ਜ਼ਰਈ ਯੂਨੀਵਰਸਿਟੀ ਦੇ ਬਿਲਕੁਲ ਆਪੋਜ਼ਿਟ, ਬੂਰੇਵਾਲਾ ਦੇ ਵਿੱਚ ਨਾ ਜੀ, ਬੂਰੇਵਾਲਾ ਚੀਚਾਵਤਨੀ ਰੋਡ ਤੇ।
ਹੂੰ ਹੂੰ
ਆਪਾਂ ਭੁੱਲ ਜਾਂਦੇ ਬੂਰੇਵਾਲਾ ਕਹਿਣ ਤੇ ਨਾ, ਕਈ ਬੰਦੇ ਫਿਰ ਪਤਾ ਨਹੀਂ ਉਹਨਾਂ ਨੂੰ ਬੂਰੇ ਵਾਲਾ ਕਿੱਥੇ ਆ।
ਠੀਕ ਆ। ਇਹ ਤੁਹਾਡਾ ਨੰਬਰ ਆ ਗਿਆ ਜੀ। ਤੁਹਾਡਾ ਫਾਰ ਸੇਲ ਬਰੀਡਰ ਹੈ। ਇਹਦੇ ਬੱਚੇ ਤੁਸੀਂ ਵੀਡੀਓ ਦੇ ਐਂਡ ਤੇ ਸਾਨੂੰ ਦਿਖਾਓ ਜਿਹੜੇ ਤੁਸੀਂ ਬਰੀਡ ਹਾਸਲ ਕੀਤੀ ਹੈ, ਔਰ ਇਹਦੇ ਵਿੱਚੋਂ ਜਿਹੜਾ ਇਹਦਾ ਹੀ ਬੱਚਾ ਤੁਸੀਂ ਬੁੱਲ ਰੱਖਿਆ ਅੱਗੇ।
ਹਾਂਜੀ, ਠੀਕ ਹੈ। ਹਾਂਜੀ, ਇਹਦਾ ਰੱਖਿਆ ਇੱਕ ਯਾਸਰ ਭਾਈ, ਐ ਉਹਦੀ ਜਿਹੜਾ ਵੱਛਾ ਨਾ, ਉਹਦੀ ਇਹ ਬਰੀਡ ਆ, ਇੱਕ ਇਹ ਵੱਛੀ ਆ, ਉਸ ਤੋਂ ਬਾਅਦ ਅੱਗੇ ਇਹ ਹੈ ਵਾ, ਇਹ ਤਿੰਨ ਇਹ ਹੈ ਨੇ ਵਿੱਚ, ਉਹ ਚੋਲਸਤਾਨੀ ਜਿਹੜੀ ਉਹ ਆ, ਇੱਥੋਂ ਚਾਰ ਜਣੀਆਂ।
ਠੀਕ। ਹਾਂ, ਆ ਪਹਿਲੀਆਂ ਤਿੰਨ, ਇੱਥੋਂ ਚਾਰ,
ਹਾਂਜੀ, ਉਹ ਤੋਂ ਬਾਅਦ ਉਹ ਜਿਹੜੀ ਅੱਗੇ ਛੱਡ ਕੇ ਫਿਰ ਅਗਲੀਆਂ ਦੋ।
ਔਰ ਚਿੱਟੀ ਇੱਕ ਛੱਡ ਕੇ ਅਗਲੀਆਂ ਫਿਰ ਦੋ।
ਹਾਂਜੀ, ਇਹ ਸਾਰੀਆਂ ਇਹਦੀਆਂ ਹੀ ਆ। ਬਾਕੀ ਛੋਟੇ ਵੀ ਹੈ, ਇੱਕ ਦੋ ਗਾਵਾਂ ਸੂਈਆਂ ਅੰਦਰ, ਉਹ ਫਿਰ ਤੁਹਾਨੂੰ ਬਾਅਦ ਦੁਬਾਰਾ ਬਾਹਰ ਕੱਢ ਦੇਣਾ, ਉਹ ਦਿਖਾਉਂਦੇ ਜੀ।
ਅੱਛਾ, ਗੁੱਡ ਹੋ ਗਿਆ। ਠੀਕ ਹੈ। ਅੱਛਾ, ਜਾਨਵਰਾਂ ਦੇ ਹਵਾਲੇ ਨਾਲ ਗੱਲ ਕਰ ਰਹੇ ਸੀ, ਇਹਨਾਂ ਨੂੰ ਖੁਰਾਕ ਦੇ ਮੁਤਲਕ ਕੋਈ ਗਾਈਡ ਕਰੋ ਵੀ ਖੁਰਾਕ ਇਹਨਾਂ ਨੂੰ ਤੁਸੀਂ ਕਿਹੜੀ ਜ਼ਿਆਦਾ ਪਾਉਂਦੇ ਹੋ ਜਿਹੜੇ ਨਾਲ ਇਹ ਖੁਸ਼ ਰਹਿੰਦੀਆਂ ਨੇ?
ਖੁਰਾਕ ਸਰ ਜੀ ਇਹਨੂੰ ਸਾਇਲੇਜ ਪਾਉਂਦੇ ਆ, ਜਿਹੜਾ ਸਭ ਤੋਂ ਚੰਗਾ ਤਾਂ ਗਾਵਾਂ ਲਈ ਸਾਇਲੇਜ ਹੀ ਆ।
ਹੂੰ ਹੂੰ
ਵੰਡਾ ਅਸੀਂ ਅੱਗੇ ਪਾਉਂਦੇ ਆ ਇੰਡਸ ਵਗੈਰਾ ਦਾ, ਪਹਿਲਾਂ ਪਾਉਂਦੇ ਪੰਜ ਨੱਦ ਦਾ, ਫਿਰ ਅਸੀਂ ਚੇਂਜ ਕਰਤਾ, ਅਸੀਂ ਇੰਡਸ 'ਤੇ ਆ ਗਏ।
ਹੂੰ
ਲੇਕਿਨ ਹੁਣ ਦੀ ਵੰਡਾ ਨਾ ਜੀ, ਗੰਦਮ ਸਾਰੀ ਆਪਦੀ ਆਪ ਰੱਖ ਲਈ ਹੈ, ਸੋਇਆਬੀਨ ਤੇ ਉਹ ਜਿਹੜਾ ਨਾ ਬਾਕੀ ਚੀਜ਼ਾਂ ਅਸੀਂ ਮੰਗਵਾ ਲਈਆਂ ਵਾ।
ਹੂੰ
ਮਕਈ ਹੁਣ ਜਿਹੜੀ ਕੋਈ ਵੰਡਾ ਗ੍ਰੇਡ ਦੀ ਮਿਲੇਗੀ ਨਾ, ਵੰਡਾ ਗ੍ਰੇਡ ਦੀ ਜਿਹੜੀ ਮੱਕੀ ਮਿਲੇਗੀ ਤੇ ਫਿਰ ਵੰਡਾ ਅਸੀਂ ਆਪਦਾ ਉੱਥੇ ਜਗ੍ਹਾ ਬਣਾ ਰਹੇ ਹਾਂ, ਉਹ ਜਿਹੜਾ ਨਾ ਉਹਦੇ ਵਿੱਚ ਵੰਡਾ ਅਸੀਂ ਆਪਦਾ ਸਟਾਰਟ ਕਰਾਂਗੇ।
ਹੂੰ ਹੂੰ
ਲੇਕਿਨ ਉਹ ਇਹ ਜਿਹੜਾ ਬਾਜ਼ਾਰੀ ਵੰਡਾ ਨਾ ਜੀ, ਉਹਦੀ ਕਾਸਟ ਹੈਗੀ ਹੈ ਤਕਰੀਬਨ ਉਨਤਾਲੀ ਸੌ, ਚਾਰ ਹਜ਼ਾਰ, ਅਠੱਤੀ ਸੌ ਮੁਖ਼ਤਲਿਫ ਕੰਪਨੀਆਂ ਦੀ, ਜਿਹੜਾ ਕੰਪਨੀਆਂ ਦਾ ਵੰਡਾ।
ਠੀਕ ਹੈ। ਹੂੰ ਹਾਂ, ਠੀਕ ਹੈ।
ਲੇਕਿਨ ਅਸੀਂ ਆਪਦੀ ਇੱਕ ਫਿਜ਼ੀਬਿਲਟੀ ਕੱਢੀ ਆ, ਜਿਹੜਾ ਫਾਰਮਰ ਦੋਸਤ ਬਣਾਏਗਾ ਪ੍ਰੋਪਰ ਵੰਡਾ, ਉਹਨੂੰ ਪਚਵੰਜਾ ਸੌ ਰੁਪਏ ਦਾ ਕੇਜੀ ਪੈਣਾ।
ਅੱਛਾ।
ਹਾਂ ਜੀ, ਤੇ ਸੋਇਆਬੀਨ ਟੌਕਸਨ ਬਾਈਂਡਰ ਜਿਹੜਾ ਨਾ ਜੀ, ਟੌਕਸਨ ਬਾਈਂਡਰ ਹੁਣ ਅਸੀਂ ਪਾ ਰਹੇ ਮਾਈਕੋਫਿਕਸ ਪਲੱਸ, ਉਹ ਹੈਗਾ ਪਚਵੰਜਾ ਸੌ ਪਚਵੰਜਾ ਹਜ਼ਾਰ ਦਾ ਬੈਗ ਪੱਚੀ ਕੇ ਜੀ ਦਾ, ਤੇ ਟੌਕਸਨ ਬਾਈਂਡਰ ਪੰਜ ਹਜ਼ਾਰ ਦਾ ਵੀ ਆ।
ਹਾਂ ਹਾਂ ਹੂੰ
ਮਿਨਰਲ ਅਸੀਂ ਪਾ ਰਹੇ ਉਹਦਾ ਜਿਹੜਾ ਨਾ ਵੀਹ ਵੀਹ ਹਜ਼ਾਰ ਰੁਪਏ ਦਾ, ਤੇ ਉਹ ਬਵੰਜਾ ਸੌ, ਪੰਜ ਹਜ਼ਾਰ ਦਾ।
ਹੂੰ ਹੂੰ
ਡੀ ਸੀ ਪੀ ਇੱਦਾਂ ਹੀ ਦੋ ਹਜ਼ਾਰ ਤੋਂ ਸ਼ੁਰੂ ਹੋ ਜਾਂਦਾ ਵਾ। ਉਹ ਕਈ ਚੀਜ਼ਾਂ ਜਿੰਨਾ ਮਰਜ਼ੀ ਉੱਪਰ ਲੈ ਜਾਓ ਉਹਨੂੰ, ਤੇ ਲੇਕਿਨ ਅਸੀਂ ਉਹਨੂੰ ਵੰਡਾ ਸਟਾਰਟ ਕਰ ਰਹੇ ਹਾਂ।
ਹਾਂ।
ਦੁੱਧ ਦੀ ਐਵਰੇਜ ਫਿਰ ਵੀ ਸਾਡੀ ਜਿਹੜੀ ਨਾ ਮਾਸ਼ਾਅੱਲਾ ਬਹੁਤ ਅੱਛੀ ਆ।
ਤੇ ਮਿਲਕਿੰਗ ਹੁੰਦੀ।
ਇਹ ਕਿੰਨੇ ਮਾਸ਼ਾਅੱਲਾ ਇਸ ਟਾਈਮ ਜਾਨਵਰ ਨੇ ਜੀ ਵੱਡੇ
ਇਹ ਵੱਡੇ ਸਾਡੇ ਕੋਲ ਹੈ ਨੇ ਵੀਹ,
ਤੇ ਛੋਟੇ?
ਛੋਟੇ ਉੱਨੀ।
ਅੱਛਾ, ਤਕਰੀਬਨ ਇਹਨਾਂ ਸਾਰੇ ਜਾਨਵਰਾਂ ਵਾਸਤੇ ਤਕਰੀਬਨ ਕਿੰਨਾ ਸਾਈਲੇਜ ਦਰਕਾਰ ਹੁੰਦਾ ਤੁਹਾਨੂੰ ਪੂਰੇ ਸਾਲ ਵਾਸਤੇ?
ਸਾਇਲੇਜ ਅਸੀਂ ਦਸ ਬਾਰਾਂ ਏਕੜ ਦਾ ਸਰਦੀਆਂ 'ਚ ਬਣਾ ਲਈਦਾ।
ਹੂੰ
ਗਰਮੀਆਂ ਵਾਲਾ ਅਸੀਂ ਐਤਕੀ ਮੱਕੀ ਵਿੱਚੋਂ ਥੋੜ੍ਹੀ ਜਿਹੀ ਜ਼ਮੀਨ ਮਸ਼ੀਨ ਲੇਟ ਹੋ ਗਈ, ਅੱਜ ਸ਼ੁਰੂ ਕੀਤਾ, ਕੋਈ ਖੁਸ਼ਕ ਹੋ ਗਈ, ਉਹ ਐਤਕੀ ਥੋੜ੍ਹਾ ਹੀ ਬਣਾ ਰਹੇ ਪੰਜ ਛੇ ਕਿੱਲਿਆਂ ਦਾ।
ਹੂੰ ਠੀਕ ਹੈ। ਇਹਦੀ ਜਗ੍ਹਾ ਦੇ ਨਾਲ ਪੱਠੇ ਵੀ ਚੱਲਦੇ ਨੇ?
ਅਗਲੀ ਵਾਰੀ ਕੋਈ ਪੱਠੇ ਸਰ ਜੀ ਸਾਡੇ ਕੋਲ ਪੰਜ ਸੱਤ ਕਿੱਲੇ ਪੱਠੇ ਹੁੰਦੇ ਆ। ਉਸ ਤੋਂ ਬਾਅਦ ਮੁੱਲ ਦਾ ਗੱਠਾਂ ਵਾਲਾ ਸਾਇਲੇਜ ਵੀ ਲਿਆ, ਉਹ ਵੀ ਬਾਹਰ ਪਿਆ।
ਠੀਕ ਹੈ।
ਤੇ ਜਿਹੜਾ ਪੱਠੇ ਲੂਸਣ ਦਾ ਕਿੱਲਾ ਸੀਗਾ, ਚਾਰ ਕਿੱਲੇ ਬਰਸੀਨ ਦੇ ਸੀ, ਹੁਣ ਚਾਰ ਕਿੱਲੇ ਅਸੀਂ ਜਵਾਰ ਬੀਜੀ ਆ ਤੇ ਪੱਠੇ ਖੁੱਲ੍ਹੇ।
ਹਾਂਜੀ, ਸਹੀ ਹੈ। ਅੱਛਾ, ਓਵਰਆਲ ਫਾਰਮਿੰਗ ਦੇ ਵਿੱਚ ਇਹ ਜਿਹੜਾ ਤੁਸੀਂ ਡੇਅਰੀ ਫਾਰਮ ਦਾ ਕਰ ਰਹੇ ਹੋ ਇਹ?
ਇਹ ਸਰ ਜੀ ਜਿਹੜਾ ਦੋਸਤ ਡੈਰੀ ਫਾਰਮ ਕਰਦਾ ਨਾ ਜਾਂ ਕਰ ਰਹੇ ਹੋਣੇ, ਮੇਰੇ ਤੋਂ ਬੜੇ ਸਿਆਣੇ ਬੰਦੇ ਆ। ਤੇ ਇਹਦੇ ਵਿੱਚ ਜਿਹੜਾ ਨਾ ਉਹ ਡਾਕਟਰ ਸਾਹਿਬ ਸਾਡੇ ਕਹਿੰਦੇ ਵੀ ਦੋ ਤਿੰਨ ਸਾਲ ਦਾ ਰੋਜ਼ਾ ਰੱਖਣਾ ਪੈਂਦਾ, ਉਹ ਅਸੀਂ ਰੱਖ ਚੁੱਕੇ ਹਾਂ।
ਹਾਂ
ਵੀ ਤੁਸੀਂ ਫਾਰਮਿੰਗ ਦਾ ਕੰਮ ਕਰਨਾ ਨਾ, ਤੁਹਾਡੇ ਕੋਲ ਸਾਈਡ ਬਿਜ਼ਨਸ, ਜਿੱਦਾਂ ਸਾਡੀ ਦੁਕਾਨ ਆ ਜਾਂ ਅਸੀਂ ਪੋਲਟਰੀ ਦਾ ਕੰਮ ਕਰਦੇ ਸੀ, ਉਹ ਨਾਲ ਸਾਡੇ ਕੋਲ ਨਾ ਸਿਸਟਮ ਸੀਗਾ ਵੀ ਅਸੀਂ ਇੱਥੇ ਨਹੀਂ ਕੀਤਾ।
ਹਾਂ ਹੂੰ
ਹੁਣ ਮਾਸ਼ਾਅੱਲਾ ਅੱਲਾ ਦਾ ਸ਼ੁਕਰ ਅਸੀਂ ਇੱਥੋਂ ਹੀ ਕਮਾ ਕੇ ਬਣਾਇਆ ਸਾਰਾ, ਠੀਕ ਹੈ ਨਾ ਜੀ।
ਮਾਸ਼ਾਅੱਲਾ ਜੀ, ਅੱਲਾਹ ਪਾਕ ਬਰਕਤ ਦੇਵੇ। ਦੁੱਧ ਦਾ ਵੈਸੇ ਰੇਟ ਕੀ ਹੈ ਜੀ ਇੱਥੇ?
ਹੁਣ ਇਹ ਵੀ ਇੱਥੇ ਡੇਢ ਸੌ ਰੁਪਏ ਚੱਲ ਰਿਹਾ।
ਅੱਛਾ, ਇੰਨੇ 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 ਸਾਰੇ ਜਿਹੜੇ ਜਾਨਵਰ ਨੇ, ਇਹਨਾਂ ਦੇ ਵਿੱਚ ਆਪਾਂ ਕਿੰਨੇ ਮੁਲਾਜ਼ਮ ਰੱਖੇ ਹੋਏ ਨੇ ਤਕਰੀਬਨ?
ਮੁਲਾਜ਼ਮ ਸਾਡੇ ਕੋਲ ਹੈਗੇ ਤਿੰਨ, ਇੱਕ ਡਰਾਈਵਰ ਤੇ ਤਿੰਨ ਮੁਲਾਜ਼ਮ ਆ।
ਸਹੀ ਹੈ।
ਦੋ ਹੀ ਪਹਿਲਾਂ ਮੁਲਾਜ਼ਮ ਸੀਗੇ, ਤਿੰਨ ਹੁਣ, ਇੱਕ ਬੰਦਾ ਮਹੀਨਾ ਕੁ ਹੋਇਆ ਆਇਆ।
ਮੈਨੇਜ ਕਰ ਲੈਂਦੇ ਨੇ ਈਜ਼ੀ ਉਹ?
ਬਿਹਤਰੀਨ ਆ, ਤੁਹਾਡੇ ਸਾਹਮਣੇ ਸਫਾਈ। ਹੁਣ ਉਹ ਅਸਲ 'ਚ ਸਾਇਲੇਜ ਬਣਦਾ ਨਾ ਜੀ, ਨਹੀਂ ਤਾਂ ਤੁਸੀਂ ਆਉਣਾ ਸੀ।
ਹਾਂਜੀ,
ਉਹ ਹੁਣ ਮੁੰਡੇ ਨੇ ਸ਼ੁਰੂ ਹੋ ਜਾਣਾ ਗੋਹਾ ਚੱਕਣਾ, ਇਹ ਫਰਸ਼ ਧੋਣਾ, ਉਹ ਫਰਸ਼ ਧੋਣਾ, ਇਹਨਾਂ ਨੇ ਫਰਸ਼ ਧੋ ਲੈਣੇ, ਇਹਨਾਂ ਨੇ ਡਿਊਟੀਆਂ ਨਾ।
ਸਹੀ ਹੈ।
ਸ਼ਕੂਰ ਭਾਈ ਦੀ ਇਹ ਹੈ ਵੀ ਉਹਨਾਂ ਨੇ ਨਿਗਰਾਨੀ ਕਰਨੀ ਤੇ ਦੋ ਟਾਈਮ ਚੁਆਈ ਕਰ ਦੇਣੀ।
ਚੁਆਈ ਜਿਹੜੀ ਉਹ ਮਸ਼ੀਨਾਂ ਨਾਲ ਹੁੰਦੀ ਜੀ ਤੁਹਾਡੀ?
ਉਹ ਭਾਈ ਸ਼ਕੂਰ ਦੇ ਜ਼ਿੰਮੇ ਆ
ਅੱਛਾ, ਇਹ ਦੱਸੋ ਵੀ ਇਹ ਆਮ ਤੌਰ ਤੇ ਜਿਹੜਾ ਹੁਣ ਫਾਰਮਿੰਗ ਜਿਵੇਂ ਕੋਈ ਬੰਦਾ ਸਟਾਰਟ ਨਿਆ ਕਰਨਾ ਚਾਹੁੰਦਾ ਹੈ, ਲੋਕ ਬੜਾ ਸ਼ੌਕ ਕਰਦੇ ਨੇ, ਤੇ ਇੱਥੇ ਕੀ ਤਰੀਕਾਕਾਰ ਆ, ਇਹਦੇ ਵਿੱਚ ਕੀ ਮੁਸ਼ਕਲਾਤ ਕੀ ਆਉਂਦੀਆਂ ਨੇ?
ਜੀ। ਮੁਸ਼ਕਲਾਤ ਸਰ ਜੀ, ਇੱਕ ਤਾਂ ਤੁਹਾਡੀ ਜ਼ਮੀਨ ਆਪਦੀ ਹੋਣੀ ਚਾਹੀਦੀ। ਇੱਕ ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਅਗਰ ਸ਼ੁਰੂ ਕਰ ਰਹੇ, ਤੁਹਾਡੇ ਕੋਲ ਸਾਈਡ ਬਿਜ਼ਨਸ ਹੋਣਾ ਚਾਹੀਦਾ ਹੋਰ, ਇਕੱਲੇ ਤੁਸੀਂ ਗਾਵਾਂ 'ਤੇ ਨਾ ਕਰੋ ਵੀ ਤੁਸੀਂ ਸ਼ਾਮ ਨੂੰ ਦੁੱਧ ਵੇਚੋ, ਤੁਸੀਂ ਘਰੇ ਲੈ ਜਾਓ।
ਅੱਛਾ। ਹੂੰ ਹਾਂ, ਤੁਸੀਂ ਇਹਦੀ ਇਨਕਮ ਦੇ ਉੱਤੇ ਹੀ ਨਾ ਰਵੋ।
ਕਮ ਸੇ ਕਮ ਤਿੰਨ ਸਾਲ, ਤਿੰਨ ਸਾਲ ਤੁਸੀਂ ਇਹਦੀ ਇਨਕਮ 'ਤੇ ਨਾ ਰਹੋ, ਫਿਰ ਉਸ ਤੋਂ ਬਾਅਦ ਰਹੋ।
ਤਿੰਨ ਸਾਲ, ਠੀਕ ਹੈ।
ਉਸ ਤੋਂ ਬਾਅਦ ਜਿਹੜਾ ਨਾ ਤੁਸੀਂ ਇੱਥੇ ਕਰ ਸਕਦੇ ਆ। ਸਾਇਲੇਜ ਦੀ ਟਰਾਲੀ ਆ ਗਈ, ਹੈਗਾ ਤਾਂ ਖੁਸ਼ਕ ਜਿਹਾ ਹੀ ਹੈ ਤੇ
ਅੱਛਾ ਜੀ, ਸੈਲੇਜ ਦੀ ਟਰਾਲੀ ਵੀ ਦੇ ਉਧਰ ਗਿਆ ਮੁੰਡਾ ਉਧਰ ਕੋਈ?
ਮੁੰਡਾ ਆਪ ਚੱਲਦੇ, ਚਾਬੀ ਹੋਣੀ ਉੱਥੇ।
ਅੱਛਾ ਜੀ ਦੋਸਤੋ, ਐਂਡ ਤੇ ਤੁਹਾਨੂੰ ਹੁਣ ਜਿਹੜਾ ਹੈ ਉਹ ਚੈੱਕ ਕਰਵਾਉਂਦੇ ਆ। ਇਹਦੇ ਜਿਹੜੇ ਬੱਚੇ ਨੇ ਉਹ ਵੀ ਤੁਹਾਨੂੰ ਐਂਡ ਤੇ ਭਾਈ ਮਾੜਾ ਜਿਹਾ ਦਿਖਾਉਂਦੇ ਨੇ। ਇਸ ਤੋਂ ਇਲਾਵਾ ਜਿਹੜੇ ਬਾਹਰ ਜਾਨਵਰ ਨੇ ਉਹਨਾਂ ਵਾਸਤੇ ਇਹਨਾਂ ਨੇ ਐਨ ਮੂੰਹ ਕਰਕੇ ਪੱਖਾ ਚਲਾਇਆ ਹੋਇਆ ਵਾ। ਹਵੇਲੀ 'ਚ ਦੋ ਪੱਖੇ ਚੱਲ ਜਾਣੇ ਨੇ ਖੁੱਲੇ ਮਖੁੱਲੇ, ਜਿੱਦਾਂ ਕਿ ਉਹ ਸਾਹਮਣੇ ਹੁਣ ਇੱਕ ਚੱਲ ਗਿਆ।
ਇਹ ਵੀ ਅਪਡੇਟ ਕਰਨਾ ਨਾ ਜੀ। ਇਹ ਹੁਣ ਸਿਰਫ ਮੈਂ ਦੁਕਾਨ ਦਾ ਕੰਮ ਮੇਰਾ ਡਿਸਟਰਬ ਹੁੰਦਾ ਵਾ।
ਸਹੀ ਹੈ।
ਜਿੱਦਾਂ ਮਾਸ਼ਾਅੱਲਾ ਇਹ ਨਾ ਜੀ, ਇੱਦਾਂ ਹੀ ਅੱਗੇ ਖੁਰਲੀ ਇੱਥੇ ਬਣ ਜਾਣੀ, ਇਹ ਖੁਰਲੀ ਅਸੀਂ ਗਿਰਾ ਦੇਣੀ ਹੈ, ਠੀਕ ਹੈ ਨਾ।
ਹਾਂ। ਹੂੰ
ਉਹ ਪਾਣੀ ਵਾਲੀ ਵੀ ਗਿਰਾ ਦੇਣੀ ਹੈ। ਇੱਧਰ ਅਸੀਂ ਕੋਈ ਬੱਕਰਿਆਂ ਸ਼ੱਕਰਿਆਂ ਦਾ ਨਾਲ ਕੋਈ ਨਿਜ਼ਾਮ ਕਰ ਰਹੇ ਹਾਂ, ਕੋਈ ਬੱਕਰੇ ਬੁੱਕਰੇ ਰੱਖਾਂਗੇ ਘਰ ਦੇ, ਕੁਰਬਾਨੀ ਲਈ ਮੁੱਲ ਲੈਣੇ ਪੈਂਦੇ।
ਅੱਛਾ, ਸਹੀ ਹੈ।
ਇੱਥੇ ਇਸ ਜਗ੍ਹਾ 'ਤੇ ਨਾ ਜੀ ਛੋਟੇ ਛੋਟੇ ਜਾਨਵਰ ਰੱਖਾਂਗੇ। ਇਹ ਜਗ੍ਹਾ ਕੱਚੀ ਹੋ ਜਾਏਗੀ, ਉਹ ਪੱਕੀ ਹੋ ਜਾਏਗੀ। ਇਹਦੇ ਅੱਗੇ ਵੀ ਦਸ ਬਾਰਾਂ ਜਾਨਵਰਾਂ ਦਾ ਬਣ ਜਾਏਗਾ, ਯਾਨੀ ਕਿ ਉਹ ਵੀ ਇਸ ਤਰ੍ਹਾਂ ਖੁਰਲੀ ਕਰ ਦੇਣੀ।
ਹੂੰ ਸਹੀ ਹੈ।
ਬਾਹਰ ਵਾਲੇ ਆ ਵੀ ਆਸਤਾ ਆਸਤਾ ਚੌਧਰੀ ਸਾਹਿਬ ਲੱਗੇ ਰਹੇ ਆ, ਛੱਡਿਆ ਨਹੀਂ ਗਾ।
ਹਾਂਜੀ,
ਤੇ ਜਿਹੜਾ ਨਾ ਅੱਜ ਅੱਲਾਹ ਤਾਲਾ ਨੇ ਸਮਝੋ ਵੀ ਕਾਮਯਾਬ ਹੀ ਆ, ਨੁਕਸਾਨ ਨਹੀਂ ਹੈਗਾ ਵੀ ਕੁਛ ਨਾ ਕੁਛ ਜਿਹੜਾ ਨਾ ਆਉਂਦਾ ਵਾ।
ਸਹੀ ਹੋ ਗਿਆ ਜੀ, ਮਾਸ਼ਾਅੱਲਾ ਭਾਈ, ਸਹੀ ਹੈ।
ਤੇ ਬਾਕੀ ਬੰਦਾ ਤਾਂ ਨਹੀਂ ਰੱਜਦਾ, ਲੋਕੀ ਤੇ ਕਹੀ ਜਾਂਦੇ ਘਾਟਾ ਪੈ ਗਿਆ, ਹੋ ਗਿਆ ਡੈਰੀ ਫਾਰਮ ਦੁੱਧ 'ਚ ਫਾਇਦਾ ਕੋਈ ਨਹੀਂ, ਇਸ ਤੇ ਕਹਿੰਦੇ ਕੰਮ ਹੀ ਇਹ ਚੰਗਾ।
ਤੁਸੀਂ ਦੇਖੋ ਨਾ, ਘਰੇ ਆਰਾਮ ਕਰ ਰਹੇ, ਤੁਸੀਂ ਕਿਸੇ ਦੋਸਤ ਨਾਲ ਸਫ਼ਰ ਕਰ ਰਹੇ, ਤੁਸੀਂ ਕਿਤੇ ਵੀ ਹੈ, ਦੁੱਧ ਤੁਹਾਡਾ ਡੇਲੀ ਹੋਣਾ, ਡੇਲੀ ਇਨਕਮ ਆ।
ਸਹੀ ਹੈ। ਬਿਲਕੁਲ।
ਠੀਕ ਹੈ ਨਾ? ਬਾਕੀ ਦੇਖੋ, ਤੁਸੀਂ ਦੁਕਾਨ ਕਰਦੇ ਆ, ਕੋਈ ਹੋਰ ਇੰਡਸਟਰੀ ਚਲਾਉਂਦੇ ਆ, ਉਹ ਜਿੰਨੀ ਦੇਰ ਤੁਸੀਂ ਉੱਥੇ ਦੁਕਾਨ ਖੋਲ੍ਹ ਕੇ ਨਹੀਂ ਬੈਠਦੇ, ਉਨੀ ਦੇਰ ਉਹ ਉਹ ਨਹੀਂ ਕੰਮ ਆਉਂਦਾ ਜਾਂ ਨਹੀਂ ਪੈਸੇ ਆਉਂਦੇ।
ਹੂੰ ਸਹੀ ਹੈ।
ਇੱਥੇ ਤਾਂ ਮਾਸ਼ਾਅੱਲਾ ਸੁਬਾਹ ਇਹਨਾਂ ਨੇ ਦੁੱਧ ਦੇ ਦੇਣਾ ਤੇ ਸ਼ਾਮ ਨੂੰ ਦੇ ਦੇਣਾ, ਦੋ ਟਾਈਮ ਇਨਕਮ ਆ ਜਾਣੀ।
ਠੀਕ ਹੈ ਜੀ।
ਹਲਾਲ ਕੰਮ ਆ, ਅੱਛਾ ਬਰਕਤ ਵਾਲਾ ਕੰਮ ਆ।
ਵਕਾਸ ਭਾਈ, ਬਹੁਤ ਸ਼ੁਕਰੀਆ ਤੁਹਾਡੇ ਟਾਈਮ ਦਾ।
Thank you ਜੀ।
ਤੁਸੀਂ ਟਾਈਮ ਦਿੱਤਾ ਜਨਾਬ। ਅੱਲਾਹ ਤਾਲਾ ਤੁਹਾਨੂੰ ਤੁਹਾਡੇ ਕੰਮ ਦੇ ਵਿੱਚ, ਕਾਰੋਬਾਰ ਵਿੱਚ ਬਰਕਤ ਦੇਵੇ, ਸਾਡੀ ਦੁਆ ਹੈ।
ਆਮੀਨ ਜੀ, ਬਹੁਤ ਸ਼ੁਕਰੀਆ ਜੀ।
ਨਜ਼ਰ ਬਦ ਤੋਂ ਮਹਿਫੂਜ਼ ਰਹੋ ਜੀ। ਅੱਲਾਹ ਦੇ ਹਵਾਲੇ।
ਆਮੀਨ, ਅੱਲਾਹ ਦੇ ਹਵਾਲੇ।